ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਜਿਹੜਾ ਵਾ ਉਹ ਜੰਡਿਆਲਾ ਟੋਲ ਤੇ ਜਿਹੜਾ ਸ਼ਾਂਤਮਈ ਧਰਨਾ ਦੇ ਰਹੇ ਨਿਹੱਥੇ ਲੋਕ ਜਿਹੜਾ ਵਾ ਉਹ ਵਰਕਰਾਂ ਤੇ ਰਕੇਸ਼ ਚੌਧਰੀ ਅਤੇ ਉਹਦੇ ਮੈਨੇਜਰ ਨੇ ਜਿਹੜਾ ਹਮਲਾ ਕੀਤਾ ਸੀ, ਉਹਦੇ ਵਿੱਚ ਉਹਨਾਂ ਤੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ। ਇੰਨੀਆਂ ਸੱਟਾਂ ਜਿਹੜੀਆਂ ਵਾ ਉਹ ਜਿਵੇਂ ਬੰਦਾ ਮਾਰ ਦੇਣ ਦੀ ਨੀਅਤ ਨਾਲ ਲਾਉਂਦਾ ਵਾ, ਕਿਉਂਕਿ ਇੱਕ ਇੱਕ ਬੰਦੇ ਦੇ 20-20, 25-25 ਜਿਹੜਾ ਵਾ ਉਹ ਫੱਟ ਲੱਗੇ ਆ। ਔਰ ਉਸ ਤੋਂ ਬਾਅਦ ਉਹ ਬੰਦੇ ਫਿਰ ਗੁੰਡਾਗਰਦੀ ਕਰ ਰਹੇ ਆ। ਕਦੀ ਉਹ ਕਹਿ ਰਹੇ ਜੀ ਇਹਨਾਂ ਨੇ ਵੀ ਸਾਡੇ ਤੇ ਹਮਲਾ ਕੀਤਾ, ਇਦਾਂ ਦੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਵਾ। ਪਰ ਸਾਡੀ ਪੁਲਿਸ ਨੂੰ ਔਰ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਹੈ ਕਿ ਇਹ 'ਤੇ ਠੋਕ ਕੇ ਜੋ ਕਾਰਵਾਈ ਬਣਦੀ ਹੈ, ਜਿਹੜਾ ਰਿਜ਼ਲਟ ਉਹਨਾਂ ਦਾ ਆ ਜਾਂਦਾ ਵਾ, ਉਹਦੇ ਰਿਜ਼ਲਟ ਦੇ ਹਿਸਾਬ ਨਾਲ ਉਹਨਾਂ ਤੇ 307, 326 ਔਰ ਜਿਹੜੀਆਂ ਬੱਚੀਆਂ ਤੇ ਜਿਹੜਾ ਹਮਲਾ ਕੀਤਾ ਉਹਦੇ ਵਾਸਤੇ ਵੀ ਜਿਹੜੀਆਂ ਜੋ ਜੋ ਧਾਰਾ ਬਣਦੀਆਂ ਵਾ ਉਹਦੇ ਹਿਸਾਬ ਨਾਲ ਪਰਚਾ ਕਰਕੇ ਔਰ ਰਕੇਸ਼ ਚੌਧਰੀ ਔਰ ਉਹਦਾ ਮੈਨੇਜਰ ਹੈ ਜਿਹੜਾ ਔਰ ਜਿਹੜੇ ਵਿੱਚ ਸ਼ਾਮਲ ਸੀ ਇਹਦੇ, ਉਹਨਾਂ ਸਾਰਿਆਂ ਨੂੰ ਜੇਲ੍ਹ 'ਚ ਸੁੱਟੋ। ਨਹੀਂ ਤੇ ਜਿਹੜਾ ਵਾ ਉਹ ਅਸੀਂ ਬਾਕੀ ਜਥੇਬੰਦੀਆਂ ਨਾਲ ਸਾਰੀਆਂ ਨਾਲ ਸਲਾਹ ਕਰਕੇ ਜਿਹੜੇ ਸਾਰੇ ਟੋਲਾਂ ਤੋਂ ਜਿਹੜੇ ਅੱਜ ਪ੍ਰਧਾਨ ਔਰ ਵਰਕਰ ਜਿਹੜੇ ਆਏ ਹੋਏ ਆ, ਇਹ ਆਪਾਂ ਸਾਰਿਆਂ ਨਾਲ ਸਲਾਹ ਕਰਕੇ ਉਸ ਤੋਂ ਬਾਅਦ ਅਗਲੀ ਜਿਹੜਾ ਵਾ ਉਹ ਪ੍ਰੋਗਰਾਮ ਹੋਊਗਾ ਕਿ ਕੋਈ ਸਖਤ ਐਕਸ਼ਨ ਕਰਨਾ ਪਊਗਾ ਜੇ ਇਸ ਤਰ੍ਹਾਂ ਹੀ ਰਿਹਾ ਤੇ, ਕਿਉਂਕਿ ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ। ਅਸੀਂ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਕਿ ਇਹਨੂੰ ਇੱਕ ਦੋ ਦਿਨਾਂ ਦੇ ਵਿੱਚ ਹੱਲ ਕਰੋ ਔਰ ਉਹਨਾਂ ਬੰਦਿਆਂ ਨੂੰ ਅਰੈਸਟ ਕਰੋ, ਨਹੀਂ ਤੇ ਜਿਹੜਾ ਵਾ ਉਹ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਕੋਈ ਸਖਤ ਪ੍ਰੋਗਰਾਮ ਜਿਹੜਾ ਵਾ ਉਹ ਸਾਨੂੰ ਉਲੀਕਣਾ ਪੈਣਾ ਵਾ। ਇਹ ਜਿਹੜੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਕਿ ਉਹ ਸਾਨੂੰ ਨਾ ਮਜਬੂਰ ਕਰੇ ਕਿ ਸਾਨੂੰ ਕੋਈ ਵੱਡਾ ਪ੍ਰੋਗਰਾਮ ਕਰਨਾ ਪਵੇ। ਇਹੀ ਸਾਡੀ ਬੇਨਤੀ ਆ ਕਿ ਇਹ 'ਤੇ ਕਾਰਵਾਈ ਕਰਕੇ ਉਹਨਾਂ ਬੰਦਿਆਂ ਨੂੰ ਜੇਲ੍ਹ 'ਚ ਸੁੱਟੋ ਤੇ ਇਹਨਾਂ ਲੋਕਾਂ ਨੂੰ ਜਿਹੜੇ ਵਿਚਾਰੇ ਜਿਨ੍ਹਾਂ ਤੇ ਸੱਟਾਂ ਲੱਗੀਆਂ ਵਾ ਉਹਨਾਂ ਨੂੰ ਇਨਸਾਫ ਦਿਓ। ਔਰ ਅੱਗੇ ਤੋਂ ਇਹ ਜ਼ਰੂਰੀ ਬਣਾਓ ਕਿ ਅੱਗੇ ਤੋਂ ਕੋਈ ਵੀ ਇੱਦਾਂ ਜਿਹੜਾ ਵਾ ਸ਼ਾਂਤਮਈ ਧਰਨਾ ਦੇ ਰਿਹਾ ਵਾ ਉਸ ਤੇ ਹਮਲਾ ਨਾ ਹੋਵੇ। ਇਹ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਾਂਤਮਈ ਆਪਣਾ ਕੋਈ ਉਹਨਾਂ ਨੇ ਕੋਈ ਰੋਡ ਨਹੀਂ ਸੀ ਜਾਮ ਕੀਤਾ, ਕੋਈ ਕੁਝ ਨਹੀਂ ਸੀ ਕੀਤਾ, ਸਿਰਫ ਉਹਨਾਂ ਨੇ ਕੁਝ ਟਾਈਮ ਲਈ ਟੋਲ ਹੀ ਫ੍ਰੀ ਕੀਤਾ ਸੀ। ਔਰ ਉਹ ਆਪਣੀ ਆਵਾਜ਼ ਪਹੁੰਚਾਉਣ ਲਈ ਇਹ ਤੇ ਕਰ ਹੀ ਸਕਦੇ ਆ ਕਿ ਬਿਨਾਂ ਕਿਸੇ ਨੂੰ ਤੰਗ ਕਰਨ ਤੋਂ ਹੀ ਉਹ ਸ਼ਾਂਤਮਈ ਟੋਲ ਫ੍ਰੀ ਕਰਕੇ ਆਪਣੀ ਆਵਾਜ਼ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ ਸੀ, ਜਿਹੜੀ ਰਕੇਸ਼ ਚੌਧਰੀ ਤੇ ਉਹਦੇ ਗੁੰਡਿਆਂ ਨੇ ਉਹਨਾਂ ਤੇ ਹਮਲਾ ਕਰਕੇ ਉਸ ਆਵਾਜ਼ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਪਰ ਹੋਣ ਨਹੀਂ ਦੇਵਾਂਗੇ। ਅਸੀਂ ਜਿਹੜਾ ਵਾ ਉਹ ਸਾਰੇ ਉਹਨਾਂ ਵਰਕਰਾਂ ਦੇ ਨਾਲ ਆ, ਯੂਨੀਅਨ ਦੇ ਨਾਲ ਆ। ਅਸੀਂ ਇਹ ਨਹੀਂ ਹੈ ਕਿ ਇਸ ਤਰ੍ਹਾਂ ਦਾ ਧੱਕਾ ਜਿਹੜਾ ਵਾ ਅੱਗੇ ਤੋਂ ਬਰਦਾਸ਼ਤ ਨਹੀਂ ਕਰਾਂਗੇ। ਇਹ ਸਮਝ ਲਓ ਕਿ ਲਾਸਟ ਧੱਕਾ ਵਾ, ਉਹ ਵੀ ਤਾਂ ਕਿ ਸਾਡਾ ਆਪਸ ਵਿੱਚ ਸੰਪਰਕ ਕੁਝ ਟਾਈਮ ਨਹੀਂ ਹੋ ਸਕਿਆ। ਜੇ ਸਾਡਾ ਪਹਿਲਾਂ ਹੀ ਸੰਪਰਕ ਹੋ ਜਾਂਦਾ ਤੇ ਅਸੀਂ ਤੇ ਪਹਿਲਾਂ ਹੀ ਯੂਨੀਅਨਾਂ ਨੂੰ ਸਭ ਨੂੰ ਜਿਹੜਾ ਸਾਰੇ ਟੋਲ ਦੇ ਵਰਕਰਾਂ ਨੂੰ ਇਹ ਕਿਹਾ ਹੋਇਆ ਸੀਗਾ ਕਿ ਜਿੱਥੇ ਵੀ ਸਾਡੀ ਜ਼ਰੂਰਤ ਹੈ ਅਸੀਂ ਤੁਹਾਡੇ ਅੱਗੇ ਹੋ ਕੇ ਲੜਾਂਗੇ। ਤੁਸੀਂ ਸਾਨੂੰ ਇੱਕ ਵਾਰੀ ਦੱਸੋ ਕਿ ਸਾਡੀ ਆਹ ਸਮੱਸਿਆ ਹੈਗੀ ਹੈ, ਤੁਸੀਂ ਆਪਣੇ ਤੌਰ ਤੇ ਭਾਵੇਂ ਨਾ ਕੋਈ ਵੀ ਕਾਰਵਾਈ ਕਰੋ, ਤੁਹਾਡੇ ਨਾਲ ਅਸੀਂ ਅੱਗੇ ਲੱਗ ਕੇ ਚੱਲਾਂਗੇ, ਤੁਸੀਂ ਸਾਨੂੰ ਸਿਰਫ ਆਪਣੀ ਸਮੱਸਿਆ ਦੱਸਿਆ ਕਰੋ।
ਤੇ ਅੱਗੇ ਤੋਂ ਜਿਹੜਾ ਵਾ ਉਹ ਅਸੀਂ ਇਹਨਾਂ ਦੇ ਨਾਲ ਆ ਹਰ ਪੱਖ ਤੋਂ। ਇਹ ਨਹੀਂ ਹੈ ਕਿ ਅਸੀਂ ਇਸ ਵਾਰੀ, ਜਦੋਂ ਵੀ ਕਿਤੇ ਵੀ ਟੋਲ ਤੇ ਧੱਕਾ ਹੁੰਦਾ ਵਾ ਤੇ ਟੋਲ ਵਾਲੇ ਯੂਨੀਅਨ ਨਾਲ ਸੰਪਰਕ ਕਰਨ ਜਾਂ ਸਿੱਧਾ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦੇ ਹਰ ਟਾਈਮ 24 ਘੰਟੇ ਹਾਜ਼ਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿਰਸਾ ਸਾਹਿਬ ਦਾ ਤੇ ਦਿਲਬਾਗ ਭਾਜੀ ਦਾ ਤੇ ਵੱਡੇ ਸਿਰਸਾ ਸਾਹਿਬ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਆ ਕੇ ਨਾ ਗਰੀਬ ਬੱਚੀਆਂ ਨਾਲ ਤੇ ਗਰੀਬ ਬੱਚਿਆਂ ਨਾਲ ਖੜੇ, ਕਿਉਂਕਿ ਇਹ ਦੁਨੀਆ ਦਾ ਦਸਤੂਰ ਆ ਵੀ ਤਗੜੇ ਦਾ ਤਾਂ ਹਰੇਕ ਰਿਸ਼ਤੇਦਾਰ ਬਣਦਾ, ਪਰ ਜਿੱਥੇ ਗੱਲ ਗਰੀਬ ਬੱਚੀਆਂ ਦੀ ਆਉਂਦੀ ਆ, ਜਿੱਥੇ ਗੱਲ ਗਰੀਬ ਟੂਲ ਤੇ ਕੰਮ ਕਰਨ ਵਾਲਿਆਂ ਦੀ ਆਉਂਦੀ ਆ, ਉੱਥੇ ਕੋਈ ਕੋਈ ਧਿਰ ਨਾਲ ਖੜਦੀ ਆ। ਜਿਹੜੀ ਅਸਲੀ ਧਿਰ ਉਹਦਾ ਪਤਾ ਹੀ ਉਦੋਂ ਲੱਗਦਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ, ਗਊ ਗਰੀਬ ਦੀ ਰੱਖਿਆ ਵਾਲੇ ਤੇ ਧੀ ਧਿਆਣੀ ਦੀ ਰੱਖਿਆ ਵਾਲੇ ਰਸਤੇ ਤੇ ਚੱਲਦੇ ਆ, ਫਿਰ ਪਤਾ ਲੱਗਦਾ ਅਸਲੀ ਕੌਣ ਆ ਤੇ ਨਕਲੀ ਕੌਣ ਆ। ਸੋ ਜਿਨ੍ਹਾਂ ਨੇ ਵੀ ਸਾਡਾ ਇਸ ਸੰਘਰਸ਼ ਸਾਥ ਦਿੱਤਾ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਸੀ, ਚਾਹੇ ਸਰਦਾਰ ਦਿਲਬਾਗ ਸਿੰਘ ਹੋਣੀ ਬੱਸ ਵਾਲੀਆਂ ਜਥੇਬੰਦੀਆਂ ਸੀ, ਪ੍ਰਾਈਵੇਟ ਬੱਸ ਵਰਕਰ ਵਾਲੀਆਂ, ਚਾਹੇ ਪਨ ਬੱਸ ਦੀ ਜਥੇਬੰਦੀਆਂ ਸੀ, ਚਾਹੇ ਸਿਰਸਾ ਸਾਹਿਬ ਜਾਂ ਬਾਕੀ ਜਿੰਨੇ ਟੂਲਾਂ ਤੋਂ ਪ੍ਰਧਾਨ ਆਏ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਜਿਹੜੇ ਅੱਗੇ ਤੋਂ ਵੀ ਇਹੋ ਜਿਹੀ ਅਣਖ, ਜਿਹੋ ਜਿਹੀ ਸਰਸਾ ਸਾਹਿਬ, ਦਿਲਬਾਗ ਸਿੰਘ ਹੋਣੀ ਤੇ ਹੋਰ ਇਹਨਾਂ ਸੂਰਮਿਆਂ ਨੇ ਕੀਤੀ, ਇਹੋ ਜਿਹੀ ਅਣਖ ਜਿਹੜੀ ਆ ਉਹ ਸਾਡੀ ਸਿੱਖ ਕੌਮ ਨੂੰ, ਸਾਡੇ ਲੋਕਾਂ ਨੂੰ ਬਖਸ਼ੇ, ਤਾਂ ਜੋ ਕਿਸੇ ਦੀ ਬਾਹਰੋਂ ਆ ਕੇ ਸਾਡੀ ਧੀ ਧਿਆਣੀ ਜਾਂ ਸਾਡੇ ਬੱਚਿਆਂ ਨੂੰ ਵੱਢਣ ਦੀ ਹਿੰਮਤ ਨਾ ਹੋਵੇ। ਤੇ ਜਿਹੜੇ ਆਪਣੇ ਬੇਅਣਖੇ ਹੋ ਕੇ ਕੁਝ ਰੁਪਈਆਂ ਖਾਤਰ ਆਪਣੇ ਬੱਚਿਆਂ ਦੇ ਸੱਟਾਂ ਮਾਰੀਆਂ ਤੇ ਕੁਝ ਉਹ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕੁਟਾ ਕੇ ਤੇ ਫਿਰ ਉਹਨਾਂ ਨੂੰ ਸ਼ਹਿ ਦਿੱਤੀ ਵੀ ਤੁਸੀਂ ਝੂਠਾ ਪਰਚਾ ਕਰਾ ਦਿਓ, ਤੁਸੀਂ ਆਪ ਜਾ ਕੇ ਹਸਪਤਾਲ ਪੈ ਜਾਓ, ਉਹਨਾਂ ਦੇ ਪਰਚਾ ਕਰਾ ਦਿਓ। ਇਹੋ ਜਿਹੀ ਮਾੜੀ ਮਾਨਸਿਕਤਾ ਵਾਲੇ ਜਿਹੜੇ ਲੋਕ ਆ, ਗੁਰੂ ਮਹਾਰਾਜ, ਗੁਰੂ ਰਾਮਦਾਸ ਦੀ ਨਗਰੀ ਆ, ਮਹਾਰਾਜ ਆਪ ਇਨਸਾਫ ਕਰਨਗੇ। ਅੱਜ ਨਹੀਂ ਤਾਂ ਕੱਲ੍ਹ ਨੂੰ ਜਿਹੜੇ ਆਪਣੀਆਂ ਬੱਚੀਆਂ ਨੂੰ ਕੁੱਟ ਕੇ ਸ਼ੇਖੀਆਂ ਮਾਰਦੇ ਆ, ਉਹਦੀ ਸਜ਼ਾ ਉਹਨਾਂ ਨੂੰ ਮਹਾਰਾਜ ਜ਼ਰੂਰ ਦੇਣਗੇ, ਕਿਉਂਕਿ ਜਿੱਥੇ ਪੰਜ ਸਿੰਘ ਹਾਜ਼ਰ ਨਾਜ਼ਰ ਹੁੰਦੇ ਆ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਹਾਜ਼ਰ ਨਾਜ਼ਰ ਹੁੰਦੇ ਆ। ਛੇਵੀਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਤੇ ਸ਼ਹੀਦ ਸਿੰਘ ਉੱਥੇ ਆਪ ਹਾਜ਼ਰ ਹੁੰਦੇ ਆ। ਉਹ ਸ਼ਹੀਦ ਸਿੰਘ ਸਜ਼ਾ ਜ਼ਰੂਰ ਦੇਣਗੇ, ਅਸਲੀ ਨਕਲੀ ਦਾ ਸਾਰਾ ਮਾਲਕ ਨੂੰ ਪਤਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਟੂਲ ਪਲਾਜ਼ਿਆਂ ਦੇ ਅਹੁਦੇਦਾਰ, ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ, ਸਾਡੇ ਸਤਿਕਾਰਯੋਗ ਸਾਡੇ ਬਾਪੂ ਜੀ ਸਰਦਾਰ Baldev Singh Sirsa, ਉਹਨਾਂ ਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਟੂਲ ਪਲਾਜ਼ਾ ਮਾਨਾਂ ਵਾਲੇ ਦੇ ਉੱਤੇ ਸਾਡੇ ਸਤਿਕਾਰਯੋਗ ਵੀਰ ਜਿਹੜੇ ਉੱਥੇ ਕੰਮ ਕਰਦੇ ਸੀ, ਸਾਡੀਆਂ ਭੈਣਾਂ ਕੰਮ ਕਰਦੀਆਂ ਸੀ, ਉਹ ਆਪਣੀ ਹੱਕੀ ਮੰਗਾਂ ਵਾਸਤੇ ਸ਼ਾਂਤਮਈ ਤਰੀਕੇ ਨਾਲ ਧਰਨੇ ਤੇ ਬੈਠੀਆਂ ਹੋਈਆਂ ਸਨ।
ਜਿਹੜਾ ਉੱਥੋਂ ਦਾ ਟੋਲ ਪਲਾਜ਼ੇ ਦਾ ਮੈਨੇਜਰ ਜਾਂ ਜ਼ਿੰਮੇਵਾਰ ਅਧਿਕਾਰੀ ਸੀ, ਉਹਨੂੰ ਇਹ ਧਰਨਾ ਕੋਈ ਬੁਰਾ ਲੱਗਾ ਜਾਂ ਉਹਦੇ ਕੋਲ ਸਹਿਣ ਨਹੀਂ ਹੋਇਆ। ਇਸ ਵਿਰੋਧ ਦੇ ਵਿੱਚ ਉਹਨੇ ਆਣ ਕੇ ਤੇ ਇਹਨਾਂ ਬੱਚੀਆਂ ਦੇ ਉੱਤੇ, ਟੋਲ ਪਲਾਜ਼ੇ ਤੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਗੁੰਡਾਗਰਦੀ ਦਾ ਉਹਨੇ ਨੰਗਾ ਨਾਚ ਕੀਤਾ, ਉਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਅਸੀਂ ਉਹਦੀ ਨਿੰਦਿਆ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜੋ ਵੀ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਆ, ਮੁਲਾਜ਼ਮਾਂ ਨੂੰ ਬਹੁਤ ਵੱਡੇ ਪੱਧਰ ਤੇ ਸੱਟਾਂ ਲੱਗੀਆਂ, ਉਹ ਇਸ ਵੇਲੇ ਗੁਰੂ ਨਾਨਕ ਹਸਪੀਟਲ ਐਡਮਿਟ ਆ। ਉਹਨਾਂ ਤੇ ਜੋ ਵੀ ਬਣਦੀ ਕਾਰਵਾਈ ਆ, ਇਹ ਟੋਲ ਪਲਾਜ਼ੇ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਨੂੰ ਇਹ ਵੀ ਪਤਾ ਲੱਗਾ ਕਿ ਕ੍ਰੋਸਿੰਗ ਪਰਚਾ ਹੋ ਰਿਹਾ, ਲੇਕਿਨ ਕ੍ਰੋਸਿੰਗ ਪਰਚੇ ਦਾ ਮਤਲਬ ਇਹ ਹੁੰਦਾ ਵੀ ਜੇ ਆਹਮੋ ਸਾਹਮਣੇ ਝੜਪ ਹੋਈ ਹੋ, ਲੜਾਈ ਹੋਈ ਹੋਵੇ, ਕਿਉਂਕਿ ਉੱਥੇ ਕੋਈ ਵੀ ਇਹੋ ਜਿਹਾ ਵਤੀਰਾ ਨਹੀਂ ਹੋਇਆ ਵੀ ਸਾਡੇ ਮੁਲਾਜ਼ਮਾਂ ਵੱਲੋਂ ਡੰਡੇ ਤੇ ਝੰਡੇ ਲੈ ਕੇ ਤੇ ਦਰੀਆਂ ਦੇ ਉੱਤੇ ਬੈਠੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਵਾ। ਜੇ ਕੋਈ ਇਹੋ ਜਿਹੀ ਸਾਡੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਕੀਤੀ, ਨਜਾਇਜ਼ ਉਹਨਾਂ ਦੇ ਕੋਲ ਕਾਰਵਾਈ ਕੀਤੀ, ਤੇ ਬਿਲਕੁਲ ਜਥੇਬੰਦੀਆਂ ਜਿਹੜੀਆਂ ਉਹ ਸਹਿਣ ਨਹੀਂ ਕਰਨਗੀਆਂ। ਤਮਾਮ ਸਾਡੀ ਜਥੇਬੰਦੀਆਂ ਦੇ ਨਾਲ ਰੋਜ਼ ਦੇ ਰੋਜ਼ ਸੰਪਰਕ ਹੋ ਰਿਹਾ ਵਾ ਇਸ ਮਸਲੇ ਦੇ ਉੱਤੇ। ਅਗਰ ਜੇ ਕੋਈ ਇਹਨਾਂ ਮੁਲਾਜ਼ਮਾਂ ਨੂੰ ਇਨਸਾਫ ਨਾ ਮਿਲਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਤੋਂ ਵੱਡਾ ਐਕਸ਼ਨ ਲੈ ਕੇ ਤੇ ਅਸੀਂ ਆਪਣਾ ਜਿਹੜਾ ਜੋ ਵੀ ਰੋਸ ਪ੍ਰਦਰਸ਼ਨ ਆ, ਉਹ ਇਸ ਟੋਲ ਪਲਾਜ਼ੇ ਮਾਨਾਂ ਵਾਲੇ ਤੇ ਕਰਾਂਗੇ ਔਰ ਮਿੱਥੇ ਸਮੇਂ ਲਈ ਇਹ ਟੋਲ ਪਲਾਜ਼ਾ ਜਿਹੜਾ ਉਹ ਫ੍ਰੀ ਕਰਨ ਦੀ ਵੀ ਜਿਹੜੀਆਂ ਵਾ, ਉਹ ਵੀ ਬਿਲਕੁਲ ਸਾਡੀਆਂ ਤਿਆਰੀਆਂ ਹੋ ਰਹੀਆਂ ਵਾ। ਅਸੀਂ ਇਹ ਡੀਐਸਪੀ ਜੰਡਿਆਲਾ ਔਰ ਐਸਐਚਓ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਸ ਕਾਰਵਾਈ ਨੂੰ ਆਪਣੇ ਧਿਆਨ ਵਿੱਚ ਲਿਆ ਕੇ ਤੇ ਜੋ ਵੀ ਇਹਨਾਂ ਅਧਿਕਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਬਣਦੀ, ਉਹਨੂੰ ਤੁਰੰਤ ਧਿਆਨ ਵਿੱਚ ਲਿਆ ਕੇ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।